ਸਾਡੇ ASI ਸਾਹਿਬ ਸਰਦਾਰ ਕਰਮ ਸਿੰਘ ਇੱਥੇ ਆਉਣ ਤੇ ਮੈਂ ਉਹਨਾਂ ਦਾ ਜੀ ਆਇਆਂ ਕਹਿੰਦਾ। ਇਹ ਮੇਰੀ ਸਾਰੀ ਜਗਰਾਉਂ ਦੀ ਟੀਮ ਹੈ। ਐਕਚੁਅਲੀ ਮੈਂ ਜਗਰਾਉਂ 5 ਸਾਲ ਰਿਹਾ, DSP sub division Jagraon and SP headquarter Jagraon. So ਬੜੀ ਖੁਸ਼ੀ ਹੋਈ, ਰਾਜਵੀਰ ਜਵੰਦਾ ਵੀ ਉੱਥੋਂ ਦੀ ਭਰਤੀ ਹੈ ਤੇ 2011 ਚ ਮੈਂ ਉੱਥੇ DSP D ਸੀ ਜਦੋਂ ਇਹਨਾਂ ਨੂੰ ਭਰਤੀ ਕੀਤਾ, ਚਾਹਲ ਸਾਹਿਬ SSP C. So thank you very much, ਤੁਸੀਂ ਆਏ, ਬੜਾ ਹੋਣਹਾਰ ਬੇਟਾ ਤੁਹਾਡਾ ਇਹ, ਆਈ ਐਪਰੀਸ਼ੀਏਟ. ਹਾਂ, ਤੇ ਤਰੱਕੀਆਂ ਕਰੂਗਾ ਬਹੁਤ ਜ਼ਿਆਦਾ। PRTC ਵੱਲੋਂ ਅਸੀਂ ਤਾਂ ਪਹਿਲਾਂ ਹੀ welcome ਕਰ ਚੁੱਕੇ ਹਾਂ, ਦੁਬਾਰਾ ਫੇਰ welcome ਕਰਦੇ ਹਾਂ, ਤੁਹਾਡਾ ਵੀ ਕਰਦੇ ਹਾਂ। ਸਾਰੀ ਜਗਰਾਉਂ ਦੀ ਟੀਮ ਜਿਹੜੇ ਆਏ ਨੇ ਮੁੰਡੇ ਸਾਰੇ ਮੇਰੇ ਕੋਲੇ ਰਹੇ ਨੇ। ਸੋ ਹੁਣ ਤੁਹਾਡੀ ਪੋਸਟਿੰਗ CIA 'ਚ ਹੀ ਹੈ? ਵੈਰੀ ਗੁੱਡ, ਸ਼ਾਬਾਸ਼, ਬਹੁਤ well done, well done, well done, good. Carry on.
Thank you sir, thank you. ਬੈਠੋ ਜੀ। ਅੱਜ ਕੱਲ੍ਹ ਜ਼ਮਾਨਾ ਡਿਜੀਟਲ ਹੋ ਗਿਆ। ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਤੁਹਾਨੂੰ ਵੀ, ਤੁਹਾਡੇ ਵੀ ਬੜੇ ਮੈਸੇਜ ਆਏ ਮੈਨੂੰ ਵਿੱਚੋਂ ਵੀ ਕਦੋਂ ਆ ਰਹੇ ਹੋ ਜੀ। ਮੈਂ ਪੜ੍ਹੇ ਸੀ ਥੋੜ੍ਹੇ ਜਿਹੇ, ਥੋੜ੍ਹੇ ਕੁ ਹਜੇ ਪਏ ਨੇ ਪੜ੍ਹਨ ਵਾਲੇ। ਇੱਕ ਮੁੰਡੇ ਨੂੰ ਪਤਾ ਲੱਗਿਆ ਵੀ ਇਹ ਟ੍ਰੇਨਿੰਗ ਸੈਂਟਰ 'ਚ ਜਾ ਰਹੇ ਨੇ ਅੱਜ ਗਾਉਣ, ਤੇ ਉਹਨੇ ਸਪੈਸ਼ਲੀ ਮੈਨੂੰ ਗਾਣਾ ਭੇਜਿਆ, ਪੁਲਿਸ ਤੇ ਲਿਖਿਆ ਹੋਇਆ। ਉਹਦੀਆਂ ਕੁਛ ਕੁ ਲਾਈਨਾਂ ਮੈਂ, ਕਿਉਂਕਿ ਮੈਨੂੰ ਹਜੇ ਇਹਦੀ ਤਰਜ਼ ਨਹੀਂ ਮੈਂ ਬਣਾਈ, ਉੱਦਾਂ ਹੀ ਸੁਣਾਉਣਾ ਤੁਹਾਨੂੰ, ਆਪਦੇ ਵੱਲੋਂ ਕੋਸ਼ਿਸ਼ ਕਰਦਾ। ਇਹ ਤੁਹਾਡੇ ਸਾਰਿਆਂ ਲਈ ਆ, ਕਿਉਂਕਿ ਤੁਹਾਡਿਆਂ ਦੇ ਹੁਣ ਨਵੇਂ ਨਵੇਂ ਵਿਆਹ ਹੋਣੇ ਆ, ਕਈਆਂ ਦੇ ਹੋਏ ਹੋਏ ਆ, ਤੇ ਉਹ ਪੁਲਿਸ ਮੁਲਾਜ਼ਮ ਦੀ ਜਿਹੜੀ ਘਰ ਵਾਲੀ ਆ ਉਹਦੀ ਫੀਲਿੰਗ ਆ ਇਹ। ਉਹ ਕਹਿੰਦੀ ਹੈ, ਨਵੇਂ ਨਵੇਂ ਵਿਆਹੇ ਦਿਨ ਹੋਏ ਨੇ 17, ਤੁਰ ਜਾਨਾ ਰਾਤੀ ਜਦੋਂ ਵੱਜੇ ਹੁੰਦੇ 12। ਹਾਂ, ਇੱਥੇ ਵੱਜਦੀਆਂ ਤਾੜੀਆਂ। ਨਵੇਂ ਨਵੇਂ ਵਿਆਹੇ ਦਿਨ ਹੋਏ ਨੇ 17, ਤੁਰ ਜਾਨਾ ਰਾਤੀ ਜਦੋਂ ਵੱਜੇ ਹੁੰਦੇ 12। ਮੋਟਰਾਂ ਦੀ ਲਾਈਟ ਵਾਂਗੂ ਆ ਕੇ ਮੁੜ ਜਾਨਾ ਹੈ ਵੇ, 5 ਮਿੰਟ ਦੇ ਕੇ ਮੈਨੂੰ ਝਾਕਾ ਵੇ ਪੁਲਸੀਆ। ਆ 24 24 ਘੰਟੇ ਤੇਰਾ ਕਿੱਥੇ ਲੱਗਦਾ ਵੇ ਦਸੀਂ ਨਾਕਾ ਵੇ ਪੁਲਸੀਆ। 24 24 ਘੰਟੇ ਤੇਰਾ ਕਿੱਥੇ ਲੱਗਦਾ ਵੇ ਦਸੀਂ ਨਾਕਾ ਵੇ ਪੁਲਸੀਆ। ਇੱਥੇ ਰੋਜ਼ਨਾਮਚੇ 'ਚ ਹਿਸਾਬ ਕਿਤਾਬ ਦੇਣਾ ਪੈਂਦਾ, ਘਰੇ ਵੀ ਇੱਕ ਰੋਜ਼ਨਾਮਚਾ ਚੱਲਦਾ ਹੁੰਦਾ। ਆਪਾਂ ਦੋਨੇ ਪਾਸੇ ਫਸੇ ਹੋਏ ਆ, ਉਧਰ ਵੀ ਜਵਾਬਦੇਹੀ ਹੈ, ਇਸ ਕਰਕੇ ਪ੍ਰਪੇਅਰ ਹੋ ਜਾਓ ਮਾੜਾ ਜਿਹਾ। ਫੋਨ ਆਇਆ ਚੋਰ ਲੁੱਟ ATM ਲੈ ਗਏ ਵੇ, ਵਰਦੀ ਤੇ ਬੂਟ ਤੇਰੇ ਕਸੇ ਕਸੇ ਰਹਿ ਗਏ। ਫੋਨ ਆਇਆ ਚੋਰ ਲੁੱਟ ATM ਲੈ ਗਏ, ਵਰਦੀ ਤੇ ਬੂਟ ਤੇਰੇ ਕਸੇ ਕਸੇ ਰਹਿ ਗਏ। ਕਿਤੋਂ ਗੱਡੀ ਖੋਹੀ ਕਿਤੋਂ ਮੱਝਾਂ ਚੋਰੀ ਹੋਈਆਂ, ਕਿਤੋਂ ਗੱਡੀ ਖੋਹੀ ਕਿਤੋਂ ਮੱਝਾਂ ਚੋਰੀ ਹੋਈਆਂ। ਚਲੋ ਕਦੇ ਕਦੇ ਹੋਇਆ ਕੋਈ ਵਾਕਾ ਵੇ ਪੁਲਸੀਆ, ਪਰ 24 24 ਘੰਟੇ ਤੇਰਾ ਕਿੱਥੇ ਲੱਗਦਾ ਵੇ ਦਸੀਂ ਨਾਕਾ ਵੇ ਪੁਲਸੀਆ।
ਕਦੇ ਤੁਹਾਡੀ ਰੈਲੀ ਕਦੇ ਚੱਕੇ ਜਾਮ ਰਹਿੰਦੇ ਨੇ, ਵੇ ਦਾਲ ਤਾਂ ਨਹੀਂ ਕਾਲੀ ਜੋ ਬਹਾਨੇ ਆਮ ਰਹਿੰਦੇ ਨੇ। ਕਦੇ ਤੁਹਾਡੀ ਰੈਲੀ ਕਦੇ ਚੱਕੇ ਜਾਮ ਰਹਿੰਦੇ ਨੇ, ਅਦਾਲਤਾਂ ਨਹੀਂ ਕਾਲੀ ਜੋ ਬਹਾਨੇ ਆਮ ਰਹਿੰਦੇ ਨੇ। ਮੋਢੇ ਤੇ ਬੰਦੂਕ ਰੱਖੇ ਹੱਥ ਵਿੱਚ ਡੰਡਾ, ਮੋਢੇ ਤੇ ਬੰਦੂਕ ਰੱਖੇ ਹੱਥ ਵਿੱਚ ਡੰਡਾ, ਦੱਸ ਐਡਾ ਕਿਹੜਾ ਚੰਬਲ ਦਾ ਇਲਾਕਾ ਵੇ ਪੁਲਸੀਆ। 24-24 ਘੰਟੇ ਤੇਰਾ ਕਿੱਥੇ ਲੱਗਦਾ ਵੇ ਦੱਸੀ ਨਾਕਾ ਵੇ ਪੁਲਸੀਆ। ਇਹ ਮੁੰਡਾ Dharma Haryau ਆ ਜੀ, ਜਿਹਨੇ ਗਾਣਾ ਲਿਖਿਆ। ਧਰਮੇ ਹਰਿਆਊ ਦੇ ਨਾਂ ਤੇ ਮਾਰੋ ਤਾੜੀਆਂ। ਫਿਰ ਉਹ ਕਹਿੰਦੀ ਮਾਫ ਕਰੀ ਤੇਰੇ ਉੱਤੇ ਐਵੇਂ ਸ਼ੱਕ ਪੈ ਗਿਆ, Dharma Haryau ਗੱਲਾਂ ਸੱਚੋ ਸੱਚੀ ਕਹਿ ਗਿਆ। ਜਦੋਂ ਕਿਸੇ ਪਾਸੇ ਕੋਈ ਵਾਰਦਾਤ ਹੋ ਜੇ, ਉਦੋਂ ਫਿਰ ਪੈਂਦਾ ਏ ਸਿਆਪਾ ਵੇ ਪੁਲਸੀਆ। 24-24 ਘੰਟੇ ਤੇਰਾ ਕਿੱਥੇ ਲੱਗਦਾ ਵੇ ਦੱਸੀ ਨਾਕਾ ਵੇ ਪੁਲਸੀਆ। 24-24 ਘੰਟੇ ਤੇਰਾ ਕਿੱਥੇ ਲੱਗਦਾ ਵੇ ਦੱਸੀ ਨਾਕਾ ਵੇ ਪੁਲਸੀਆ, ਨਾਕਾ ਵੇ ਪੁਲਸੀਆ। 24-24 ਘੰਟੇ ਤੇਰਾ ਕਿੱਥੇ ਲੱਗਦਾ ਵੇ ਦੱਸੀ ਨਾਕਾ ਵੇ ਪੁਲਸੀਆ।